ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜਿੰਨੇ ਵੀ ਸੂਟ ਲੈ ਕੇ ਆਈ ਹਾਂ, ਸਾਰੇ ਸੂਟ ਆਫਰਾਂ ਵਾਲੇ ਨੇ, ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ-ਕਿਹੜੇ ਸੂਟ ਕਿਹੜੀਆਂ ਆਫਰਾਂ ਦੇ ਨਾਲ, ਕਿਵੇਂ ਦੇ ਰੰਗਾਂ ਨਾਲ ਤੇ ਕਿਵੇਂ ਦੇ ਜਿਹੜੇ ਇਹਨਾਂ ਦੇ ਪ੍ਰਿੰਟ ਨੇ, ਡਿਜ਼ਾਈਨ ਨੇ, ਉਹ ਐਡ ਕੀਤੇ ਨੇ। ਫਸਟ ਕਲੈਕਸ਼ਨਾਂ ਜਿਹੜੀਆਂ ਸੇਲ ਵਿੱਚ ਆਈਆਂ ਨੇ, ਬਹੁਤ ਹੀ ਪਿਆਰੀ ਕੁਆਲਿਟੀ ਦਾ ਰਿਓਨ ਕਾਟਨ ਦਾ ਪ੍ਰਿੰਟਡ ਸ਼ਰਟ ਮਿਲੇਗੀ ਤੁਹਾਨੂੰ, ਨਾਲ ਪਲੇਨ ਬਾਟਮ ਮਿਲੇਗਾ ਜਿਹੜਾ ਕਿ ਕਾਟਨ ਰਿਓਨ ਦਾ ਹੋਏਗਾ, ਸੇਮ ਫੈਬਰਿਕ ਦਾ ਆਏਗਾ। ਸ਼ਰਟ ਜਿਹੜੀ ਹੈ ਉਹ ਲਗਭਗ ਦੋ ਮੀਟਰ ਦੀ ਹੈ ਤੇ ਅਠਵੰਜਾ ਇੰਚ ਤੱਕ ਉਹਦੀ ਲੈਂਥ ਜਾਏਗੀ। ਬਾਟਮ ਜਿਹੜਾ ਢਾਈ ਮੀਟਰ ਦਾ ਹੈ, ਉਹਦੀ ਲੈਂਥ ਜਿਹੜੀ ਚੁਤਾਲੀ ਤੱਕ ਜਾਏਗੀ। ਜੇਕਰ ਤੁਸੀਂ ਢਾਈ ਮੀਟਰ ਦਾ ਬਾਟਮ ਲੈਣਾ ਹੈ ਤਾਂ ਉਹਦੀ ਲੈਂਥ ਜਿਹੜੀ ਹੈ ਚੁਤਾਲੀ ਤੱਕ ਜਾਏਗੀ। ਤੇ ਪ੍ਰਾਈਜ਼ ਇਹਦਾ ਜਿਹੜਾ ਹੈ ਕਿ ਤਿੰਨ ਸੂਟ ਤੁਸੀਂ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ, ਕੋਈ ਵੀ ਤਿੰਨ ਆਪਣੀ ਚੋਇਸ ਦੇ ਅਕੋਰਡਿੰਗਲੀ, ਬਾਰਾਂ ਸੌ ਰੁਪਏ। ਇਹ ਵਾਲੇ ਜਿੰਨੇ ਵੀ ਸੂਟ ਇੱਥੇ ਚੱਲ ਰਹੇ ਨੇ, ਇਹਨਾਂ ਦਾ ਜਿਹੜਾ ਰੇਟ ਆ ਬਾਰਾਂ ਸੌ ਰੁਪਏ ਆ। ਸਮਰ ਸਪੈਸ਼ਲ ਕਲੈਕਸ਼ਨਾਂ ਨੇ, ਗਰਮੀਆਂ ਦੇ ਨਵੇਂ ਨਵੇਂ ਸੂਟ ਨੇ। ਬਾਰਾਂ ਸੌ ਰੁਪਿਆਂ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਤੁਸੀਂ ਤਿੰਨੋਂ ਸੂਟ ਚਾਹੇ ਸੇਮ ਚਾਹੇ ਵੱਖਰੇ ਵੱਖਰੇ ਆਪਣੇ ਅਕੋਰਡਿੰਗਲੀ ਲੈ ਸਕਦੇ ਹੋ। ਰੰਗ ਤੇ ਡਿਜ਼ਾਈਨ ਦੀ ਕੋਈ ਕਮੀ ਨਹੀਂ ਹੈ। ਲਗਭਗ ਤੀਹ ਕਲਰ ਇਹਦੇ ਵਿੱਚ ਆਏ ਨੇ ਤੇ ਸਾਰੇ ਦੇ ਸਾਰੇ ਜਿਹੜੇ ਰੰਗ ਨੇ ਉਹ ਅਵੇਲੇਬਲ ਨੇ। ਤੁਸੀਂ ਇਹਨਾਂ ਦੇ ਸੂਟਾਂ ਦੇ ਬਾਰੇ ਵਿੱਚ ਹੋਰ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਆਪਣਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਆ। ਇਸ ਨੰਬਰ 'ਤੇ ਜਾ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ। ਪਾਰਟੀ ਵੇਅਰ ਕਲੈਕਸ਼ਨਾਂ ਦੀ ਤਰ੍ਹਾਂ ਆਈਆਂ ਨੇ, ਸੂਟ ਆਏ ਨੇ। ਸ਼ਰਟ ਤੁਹਾਨੂੰ ਆਲ ਓਵਰ ਢਾਈ ਮੀਟਰ ਦੀ ਡਿਜੀਟਲ ਪ੍ਰਿੰਟ ਦੇ ਨਾਲ ਸਲੱਬ ਕਾਟਨ ਦੀ ਸ਼ਰਟ ਦਾ ਫੈਬਰਿਕ ਮਿਲੇਗਾ। ਬਾਟਮ ਤੁਹਾਨੂੰ ਕੈਮਰਿਕ ਕਾਟਨ ਦਾ ਮਿਲੇਗਾ ਢਾਈ ਮੀਟਰ ਦਾ। ਬਾਟਮ ਇਹਦਾ ਪਲੇਨ ਹੈ ਤੇ ਬਾਟਮ ਇਹਨਾਂ ਸਾਰਿਆਂ ਦੇ ਨਾਲ ਜਿਹੜਾ ਇਹ ਉਹ ਵਾਈਟ ਹੀ ਆਏਗਾ। ਦੁਪੱਟਾ ਤੁਹਾਨੂੰ ਕੋਟਾ ਦਾ ਮਿਲੇਗਾ ਢਾਈ ਮੀਟਰ ਦਾ। ਫੋਰ ਸਾਈਡ ਜਿਹੜਾ ਸਕੈਲਪਿੰਗ ਹੋਈ ਹੈ, ਟੂ ਸਾਈਡ ਪੈਚ ਵਰਕ ਹੋਇਆ ਹੈ। ਬਹੁਤ ਪਿਆਰਾ ਪੈਚ ਵਰਕ ਵੀ ਦੁਪੱਟੇ ਤੇ ਹੋਇਆ ਤੇ ਰੇਟ ਇਹਦਾ ਸਿਰਫ ਤੇ ਸਿਰਫ ਸੱਤ ਸੌ ਨੱਬੇ ਰੁਪਏ ਆ। ਰੰਗ ਇਹਦੇ ਵਿੱਚ ਜਿਹੜੇ ਨੇ ਬਾਰਾਂ ਹੈਗੇ ਨੇ। ਸਾਰੇ ਸੂਟ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ। ਇਹ ਜਿਹੜੇ ਸੂਟ ਨੇ ਤੁਹਾਨੂੰ ਪੰਜ ਮੀਟਰ ਦੇ ਆਲ ਓਵਰ ਪ੍ਰਿੰਟ ਵਾਲਾ ਸੂਟ ਮਿਲ ਜੇਗਾ। ਕਾਟਨ ਦਾ ਫੈਬਰਿਕ ਹੈ ਇਹਦਾ। ਇਹ ਪੰਜ ਮੀਟਰ ਦਾ ਸੂਟ ਤੁਹਾਨੂੰ ਮਿਲੇਗਾ। ਇੱਕ ਸੂਟ ਦਾ ਰੇਟ ਇਹਦਾ ਪੰਜ ਸੌ ਸੱਠ ਰੁਪਏ ਆ। ਬਾਕੀ ਇਹਦੇ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਹੈ, ਰੰਗ ਇੱਕ ਤੋਂ ਇੱਕ ਹੈਗੇ ਨੇ ਤੇ ਸਾਰੇ ਹੀ ਜਿਹੜੇ ਸੂਟ ਨੇ ਉਹ ਅਵੇਲੇਬਲ ਨੇ। ਰੰਗਾਂ ਦੀ ਵੀ ਕੋਈ ਕਮੀ ਨਹੀਂ ਹੈ ਇਹਨਾਂ ਸੂਟਾਂ ਦੇ ਵਿੱਚ। ਬਾਕੀ ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ।
ਇਹਨਾਂ ਸੂਟਾਂ ਵਿੱਚ ਲਗਭਗ ਤੀਹ ਰੰਗ ਅਵੇਲੇਬਲ ਨੇ। ਇਹ ਤੁਹਾਨੂੰ ਪੰਜ ਮੀਟਰ ਦਾ ਅਪਰੋਕਸੀਮੇਟਲੀ ਕੈਮਰਿਕ ਕਾਟਨ ਦਾ ਸੂਟ ਮਿਲੇਗਾ ਵੱਡੇ ਬਰ ਦੇ ਨਾਲ। ਇਹਨਾਂ ਸੂਟਾਂ ਦਾ ਜਿਹੜਾ ਫੈਬਰਿਕ ਹੈ, ਉਹ ਕੈਮਰਿਕ ਕਾਟਨ ਦਾ, ਵੱਡੇ ਬਰ ਦਾ ਲਗਭਗ ਚਾਰ ਮੀਟਰ ਦਾ, ਜਿਹੜਾ ਕਿ ਪੰਜ ਮੀਟਰ ਤੋਂ ਵੀ ਥੋੜ੍ਹਾ ਜ਼ਿਆਦਾ ਫੈਬਰਿਕ ਦਾ ਹੁੰਦਾ, ਉਹ ਵਾਲਾ ਮਿਲੇਗਾ। ਰੇਟ ਇਹਦਾ ਸਿਰਫ ਤੇ ਸਿਰਫ ਪੰਜ ਸੌ ਸੱਠ ਰੁਪਏ ਆ। ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ। ਆਲ ਓਵਰ ਇੰਡੀਆ ਕੋਈ ਵੀ ਐਕਸਟਰਾ ਸ਼ਿਪਿੰਗ ਚਾਰਜਸ ਨਹੀਂ ਲੱਗਣਗੇ। ਤੁਸੀਂ ਜਿੱਥੇ ਵੀ ਆਲ ਓਵਰ ਇੰਡੀਆ ਮੰਗਵਾਉਣਾ ਚਾਹੁੰਦੇ ਹੋ, ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਦੇ ਨਾਲ ਬਿਲਕੁਲ ਫ੍ਰੀ ਨੇ। ਅਗਰ ਤੁਸੀਂ ਸਟੇਟਸ ਦੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਆਪਣਾ ਨੇਮ ਅਤੇ ਸਿਟੀ ਦਾ ਨੇਮ ਦੱਸ ਦੇਣਾ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਜਿਹੜਾ ਸਟੇਟਸ ਹੈ ਉਹ ਸ਼ੋਅ ਹੋ ਜਾਏਗਾ। ਜੋ ਵੀ ਅਪਡੇਟਸ ਆਉਂਦੀਆਂ ਨੇ ਸਟੇਟਸ 'ਤੇ, ਹਰ ਤਰ੍ਹਾਂ ਦੀਆਂ, ਹਰ ਰੇਂਜ ਵਾਲੀਆਂ ਆਉਂਦੀਆਂ ਨੇ, ਅਤੇ ਤੁਹਾਨੂੰ ਫਿਰ ਉਹ ਸਟੇਟਸ ਜਿਹੜਾ ਸ਼ੋਅ ਹੋ ਜਾਏਗਾ। ਵੈਲਵਟ ਵਾਲੀ ਕਲੈਕਸ਼ਨ ਆਏ ਆਈਆਂ ਨੇ ਬਹੁਤ ਘੱਟ ਰੇਟਾਂ ਦੇ ਵਿੱਚ, ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦੇ ਤੁਹਾਨੂੰ ਇਹ ਸੂਟ ਮਿਲ ਜੇਗਾ। ਸੇਲ 'ਤੇ ਆਈਆਂ ਨੇ। ਇਹਦੇ ਵਿੱਚ ਕਲਰ ਹੋਰ ਵੀ ਹੈਗੇ ਨੇ, ਬਟ ਇਹ ਆ ਕਿ ਹੁਣ ਦਿਨੋਂ ਦਿਨ ਨਵੇਂ ਨਵੇਂ ਰੰਗ ਇਹਦੇ ਵਿੱਚ ਐਡ ਹੋ ਰਹੇ ਨੇ। ਸਿਰਫ ਤੇ ਸਿਰਫ ਤਿੰਨ ਸੌ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਰੰਗ ਇਹਦੇ ਵਿੱਚ ਦਸ ਬਾਰਾਂ ਹਰ ਵੇਲੇ ਅਵੇਲੇਬਲ ਰਹਿੰਦੇ ਨੇ। ਉਹ ਕਿਸੇ ਟਾਈਮ ਹੁੰਦਾ ਕੋਈ ਇੱਕ ਦੋ ਕਲਰ ਜਿਹੜਾ ਪਰਟੀਕੂਲਰ ਹੁੰਦਾ, ਜਲਦੀ ਸੇਲ ਹੋ ਜਾਂਦਾ, ਬਾਕੀ ਮੋਸਟਲੀ ਇਹਨਾਂ ਦੇ ਜਿਹੜੇ ਰੰਗ ਨੇ ਉਹ ਅਵੇਲੇਬਲ ਨੇ। ਪ੍ਰਾਈਸ ਇਹਨਾਂ ਦਾ ਸਿਰਫ ਤੇ ਸਿਰਫ ਤਿੰਨ ਸੌ ਹੈ। ਵੈਲਵਟ ਦਾ ਸੂਟ ਤੁਹਾਨੂੰ ਮਿਲ ਜੇਗਾ ਟੌਪ ਐਂਡ ਬਾਟਮ ਦਾ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ। ਸਿਰਫ ਤੇ ਸਿਰਫ ਤਿੰਨ ਸੌ ਰੁਪੀਸ ਦੇ ਵਿੱਚ ਤੁਹਾਨੂੰ ਇੱਕ ਡੇਲੀ ਵੀਅਰ ਸੂਟ ਮਿਲ ਜੇਗਾ। ਬਹੁਤ ਪਿਆਰੇ ਰੰਗ ਤੇ ਕੰਬੀਨੇਸ਼ਨ ਬਹੁਤ ਸੋਹਣੇ ਬਣੇ ਨੇ ਇਹਨਾਂ ਸਾਰਿਆਂ ਸੂਟਾਂ ਦੇ। ਪਲੇਨ ਬਾਟਮ ਆਏਗਾ ਇਹਨਾਂ ਦਾ ਤੇ ਪ੍ਰਿੰਟਡ ਸ਼ਰਟ ਆਏਗੀ। ਡਿਜੀਟਲ ਪ੍ਰਿੰਟ ਵਾਲੀ ਇਹਦੀ ਸ਼ਰਟ ਹੈ, ਵੱਡੇ ਬਰ ਦੇ ਨਾਲ ਆਏਗੀ। ਮੈਚਿੰਗ ਵੈਲਵਟ ਦਾ ਬਾਟਮ ਆਏਗਾ, ਪਲੇਨ ਆਏਗਾ ਬਾਟਮ ਤਿੰਨ ਸੌ ਦੇ ਵਿੱਚ। ਇਹ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ ਹਮੇਸ਼ਾ ਬਹੁਤ ਜ਼ਿਆਦਾ ਟਰੈਂਡ ਵਿੱਚ ਰਹਿੰਦੀਆਂ ਨੇ, ਕਿਉਂਕਿ ਤੁਹਾਨੂੰ ਇੱਕ ਪਾਰਟੀ ਵੇਅਰ ਲੁੱਕ ਵਾਲਾ ਪ੍ਰਿੰਟਡ ਸ਼ਰਟ, ਪਲੇਨ ਬਾਟਮ ਤੇ ਪਲੇਨ ਦੁਪੱਟੇ ਦੇ ਨਾਲ ਫੋਰ ਸਾਈਡਡ ਲੈਸ ਲੱਗੀ ਵਾਲਾ ਸੂਟ ਮਿਲੇਗਾ ਬਹੁਤ ਹੀ ਜ਼ਿਆਦਾ ਅਫੋਰਡੇਬਲ ਰੇਟਾਂ 'ਤੇ। ਸ਼ਰਟ ਤੁਹਾਨੂੰ ਜੋਰਜੱਟ ਦੀ ਮਿਲੇਗੀ ਢਾਈ ਮੀਟਰ ਦੀ, ਪ੍ਰਿੰਟ ਹੋਇਆ, ਫਲਾਵਰਿੰਗ ਡਿਜ਼ਾਈਨ ਹੋਇਆ। ਬਾਟਮ ਤੁਹਾਨੂੰ ਪਲੇਨ ਮਿਲੇਗਾ ਜੋਰਜੱਟ ਦਾ ਢਾਈ ਮੀਟਰ ਦਾ, ਦੁਪੱਟਾ ਤੁਹਾਨੂੰ ਢਾਈ ਮੀਟਰ ਦਾ ਮਿਲੇਗਾ ਜੋਰਜੱਟ ਦਾ। ਪ੍ਰਾਈਸ ਇਹਦਾ ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਏ ਹੈ। ਲੈਸ ਦਾ ਜਿਹੜਾ ਡਿਜ਼ਾਈਨ ਹੈ, ਕਿਸੇ ਵੇਲੇ ਜੋ ਅਵੇਲੇਬਿਲਟੀ ਹੁੰਦੀ ਉਹਦੇ 'ਤੇ ਹੋ ਜਾਂਦਾ। ਰੰਗ ਇਹਦੇ ਵਿੱਚ ਲਗਭਗ ਪੰਜਾਹ ਨੇ ਅਤੇ ਸਾਰੇ ਦੇ ਸਾਰੇ ਜਿੰਨੇ ਵੀ ਰੰਗ ਨੇ ਇਹਦੇ ਵਾਲੇ ਐਡ ਕੀਤੇ ਹੋਏ ਇੱਥੇ, ਸਾਰੇ ਹੀ ਅਵੇਲੇਬਲ ਨੇ।
ਕਾਫੀ ਟਰੈਂਡ ਵਿੱਚ ਰਹਿੰਦੇ ਨੇ ਇਹ ਵਾਲੇ ਸੂਟ, ਕਿਉਂਕਿ ਇੱਕ ਤਾਂ ਰੇਟ ਬਹੁਤ ਅਫੋਰਡੇਬਲ ਹੈ, ਦੂਜਾ ਫੈਬਰਿਕ ਇਹਨਾਂ ਦਾ ਬਹੁਤ ਵਧੀਆ ਹੁੰਦਾ। ਆਲ ਓਵਰ ਇੰਡੀਆ ਤੁਸੀਂ ਕਿਤੇ ਵੀ ਇਹਨਾਂ ਸੂਟਾਂ ਨੂੰ ਔਡਰ ਕਰੋਗੇ ਤਾਂ ਤੁਹਾਨੂੰ ਸ਼ਿਪਿੰਗ ਚਾਰਜਸ ਜਿਹੜੇ ਬਿਲਕੁਲ ਫਰੀ ਫਰੀ ਲੱਗਣਗੇ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਮੈਂ ਇੱਥੇ ਪ੍ਰਾਈਸ ਮੈਂਸ਼ਨ ਕਰਦੀ ਹਾਂ, ਜਦ ਵੀ ਪ੍ਰੋ ਪੋਸੀਬਲ ਹੁੰਦਾ ਤਾਂ ਉਹਨਾਂ ਸੂਟਾਂ ਦਾ ਉਹੀ ਰੇਟ ਫਾਈਨਲ ਹੁੰਦਾ, ਉਹਨਾਂ ਤੋਂ ਇਲਾਵਾ ਕੋਈ ਵੀ ਹੋਰ ਜਿਹੜੇ ਐਕਸਟਰਾ ਚਾਰਜਸ ਉਹਨਾਂ ਸੂਟਾਂ 'ਤੇ ਨਹੀਂ ਲੱਗਦੇ। ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਿਆਂ ਦੇ ਵਿੱਚ ਤੁਹਾਨੂੰ ਬਹੁਤ ਹੀ ਪਿਆਰੀ ਪ੍ਰਿੰਟਡ ਸ਼ਰਟ ਜੋਰਜੱਟ ਦੀ, ਪਲੇਨ ਬਾਟਮ ਜੋਰਜੱਟ ਦਾ, ਬਹੁਤ ਹੀ ਪਿਆਰਾ ਦੁਪੱਟਾ ਜੋਰਜੱਟ ਦਾ ਅਤੇ ਨਾਲ ਲੱਗੀ ਲੈਸ ਮਿਲ ਜਾਏਗਾ। ਡੇਲੀ ਵੀਅਰ ਲਈ ਜਾਂ ਛੋਟੇ ਮੋਟੇ ਫੰਕਸ਼ਨਾਂ ਦੇ ਲਈ ਬਹੁਤ ਵਧੀਆ ਸੂਟ ਰਹਿੰਦਾ। ਤੁਸੀਂ ਆਪਣੇ ਕੋਲੋਂ ਕੋਈ ਸ਼ਰਟ 'ਤੇ ਲੈਸ ਲਗਵਾ ਕੇ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਨਾਲ ਇਹਨੂੰ ਰੈਡੀ ਕਰ ਸਕਦੇ ਹੋ। ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਿਆਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜਾਏਗਾ। ਰੰਗ ਇਹਦੇ ਵਿੱਚ ਲਗਭਗ ਪੰਜਾਹ ਨੇ ਅਤੇ ਸਾਰੇ ਹੀ ਰੰਗ ਜਿਹੜੇ ਹੁੰਦੇ ਨੇ ਹਮੇਸ਼ਾ ਹੀ ਅਵੇਲੇਬਲ ਰਹਿੰਦੇ ਨੇ। ਬਾਕੀ ਜੇਕਰ ਤੁਸੀਂ ਅਗਰ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਮੈਂ ਤੁਹਾਡਾ ਨੰਬਰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਫਿਰ ਤੁਹਾਨੂੰ ਜਿਹੜੀਆਂ ਡੇਲੀ ਦੀਆਂ ਅਪਡੇਟਸ ਆਇਆ ਕਰਨਗੀਆਂ ਸੂਟਾਂ ਦੀਆਂ, ਉਹ ਪਹੁੰਚ ਜਾਇਆ ਕਰਨਗੀਆਂ। ਉਹਨਾਂ ਲਈ ਗਰੁੱਪ ਹੈ, ਜਿਹੜੀਆਂ ਰੀਸੈਲਰਸ ਨੇ ਭੈਣਾਂ ਜਾਂ ਸੇਲ ਕਰ ਰਹੀਆਂ ਨੇ ਜਾਂ ਕਰਨਾ ਚਾਹੁੰਦੀਆਂ ਨੇ, ਤਾਂ ਉਹਨਾਂ ਨੂੰ ਮੈਂ ਉਸ ਗਰੁੱਪ ਵਿੱਚ ਐਡ ਕਰ ਦਿੰਦੀ ਹਾਂ, ਜਿਹਦੇ ਨਾਲ ਕੀ ਹੁੰਦਾ ਉਹਨਾਂ ਨੂੰ ਡੇਲੀ ਦੀਆਂ ਜੋ ਵੀ ਸੂਟਾਂ ਦੀ ਅਪਡੇਟਸ ਹੁੰਦੀਆਂ ਨੇ ਪਹੁੰਚਦੀਆਂ ਰਹਿੰਦੀਆਂ ਨੇ ਅਤੇ ਉਹ ਫਿਰ ਆਪਣੇ ਅਕੋਰਡਿੰਗਲੀ ਉਹਨਾਂ ਨੂੰ ਸੇਲ ਕਰ ਲੈਂਦੀਆਂ ਨੇ। ਇਹ ਵੀ ਨਵੇਂ ਸੂਟ ਅਪਡੇਟ ਹੋਏ ਨੇ, ਬਹੁਤ ਭੈਣਾਂ ਇਹਨਾਂ ਸੂਟਾਂ ਨੂੰ ਪਿਆਰ ਦੇ ਰਹੀਆਂ ਨੇ, ਪਸੰਦ ਕਰ ਰਹੀਆਂ ਨੇ। ਚਿਕਨਕਾਰੀ ਵਰਕ ਵਾਲਾ ਦਾ ਬਹੁਤ ਹੀ ਪਿਆਰੀ ਕੁਆਲਿਟੀ ਦਾ ਸੂਟ ਤੁਹਾਨੂੰ ਮਿਲੇਗਾ ਅਤੇ ਬ੍ਰੈਂਡ ਅਲ ਰਬੀਹਾ ਦਾ ਆਏਗਾ। ਚਿਕਨਕਾਰੀ ਪ੍ਰਿੰਟਸ ਔਨ ਪ੍ਰਿੰਟ the suit ਤੁਹਾਨੂੰ ਪ੍ਰਿੰਟ ਮਿਲੇਗਾ ਪੰਜ ਮੀਟਰ ਦਾ, ਉੱਪਰ ਚਿਕਨਕਾਰੀ ਵਰਕ ਹੋਇਆ ਅਤੇ ਰੇਟ ਬਹੁਤ ਜ਼ਿਆਦਾ ਅਫੋਰਡੇਬਲ ਹੈ। ਰੰਗ ਇਹਦੇ ਵਿੱਚ ਕਾਫੀ ਹੈਗੇ ਨੇ, ਲਗਭਗ ਬਾਰਾਂ ਤੇਰਾਂ ਰੰਗ ਇਹਨਾਂ ਵਿੱਚ ਆ ਗਏ ਨੇ। ਇਹ ਜੇਕਰ ਤੁਸੀਂ ਇੱਕ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਮਿਲੇਗਾ ਛੇ ਸੌ ਪੰਜਾਹ ਰੁਪਏ ਦਾ ਅਤੇ ਜੇਕਰ ਤੁਸੀਂ ਦੋ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਮਿਲ ਜਾਏਗਾ ਬਾਰਾਂ ਸੌ ਰੁਪਏ ਦਾ। ਬਾਕੀ ਅਗਰ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਸੂਟਾਂ ਦੇ ਨਾਲ। Thank you for watching my video.